ਕੁਸੀਂ ਵੇਖਿਆ ਹੋਣਾ ਫੁੱਲ ਨੂੰ ਜਿੰਨਾ ਮਰਜੀ ਪਾਣੀ ਚ ਸੁੱਟਦੇ ਹੋਵੇਂ ਸ਼ਾਂ ਤੈਰਦਾ ਹੈ ਪਰ ਸੂਈ ਦਾ ਭਾਰ ਕਿੰਨਾ ਕੁ ਹੁੰਦਾ ਸੂਈ ਡੁੱਬ ਜਾਂਦੀ ਹੈ ਇਹਦਾ ਅਰਥ ਹੈ ਜਦੋਂ ਸਾਡਾ ਮਨ ਖਾਲੀ ਹੋਏਗਾ ਨਾ ਵਿਕਾਰਾਂ ਤੋਂ ਫੁਰਨਿਆਂ ਤੋਂ ਇਹ ਤੈਰ ਜਾਏਗਾ ਪਰ ਸਾਡੇ ਮਨ ਤੇ ਬੋਝ ਜਿਤਨਾ ਹੈ ਵਾਸ਼ਨਾਵਾਂ ਦਾ ਵਿਕਾਰਾਂ ਦਾ ਆਸ਼ਾਵਾਂ ਦਾ ਮਾਇਆ ਦਾ ਡੁੱਬ ਜਾਂਦਾ ਹੈ ਸੰਸਾਰ ਚ ਕਬੀਰ ਬੇੜਾ ਚਰਚਰਾ ਫੁੱਟੇ 6000 ਬਾਬਾ ਕਬੀਰ ਜੀ ਉਦਾਹਰਨ ਦਿੰਦੇ ਨੇ ਇੱਕ ਕਹਿੰਦੇ ਵੇਖਿਆ ਇੱਕ ਬੇੜਾ ਬੇੜੇ ਦਾ ਅਰਥ ਹੈ ਕਿਸ਼ਤੀ ਕਹ ਲੋ ਕੋਈ ਨਾਵ ਕਿਸ਼ਤੀ ਬੇੜਾ ਬੇੜੀ ਵੀ ਕਹਿੰਦੇ ਆਪਾਂ ਕਬੀਰ ਬੇੜਾ ਜ਼ਰਜ਼ਰਾ ਇੱਕ ਕਿਸ਼ਤੀ ਹੈ ਤੇ ਹੋ ਗਈ ਆ ਪੁਰਾਣੀ ਜੰਗਾਲ ਲੱਗ ਪਿਆ ਫੂਟੇ 6000 ਤੇ ਹੌਲੀ ਹੌਲੀ ਉਹਦੇ ਚ ਕਈ ਨਿੱਕੇ ਨਿੱਕੇ ਹੋਲ ਛੇਕ ਪੈ ਗਏ ਫੂਟੇ 6000 ਹਰੂਏ ਹਰੂਏ ਤਿਰ ਗਏ ਹੁਣ ਜਿਹੜੇ ਤਾਂ ਕਹਿੰਦੇ ਹੌਲੇ ਲੋਕ ਸਨ ਜਿਨ੍ਹਾਂ ਦੇ ਭਾਰ ਕੋਈ ਨਹੀਂ ਸੀ ਉਹ ਤਾਂ ਤਰ ਗਏ ਡੁੱਬੇ ਜਨਸ਼ਿਰਪਾਰ ਉਹ ਸਾਰੇ ਡੁੱਬ ਗਏ ਜਿਹੜੇ ਭਾਰ ਚੁੱਕੀ ਪ੍ਰਦੇਸ਼ਾਂ ਦੇ ਹੁਣ ਬੰਦਾ ਹੋਵੇ ਤੇ ਪੱਥਰਾਂ ਦੀ ਪਾਲੇ ਗਲ ਵਿੱਚ ਮਾਲਾ ਤੈਰਨਾ ਆਉਂਦਾ ਨਾ ਹੋਵੇ ਤੇ ਪਾਣੀ ਚ ਮਾਰਦੇ ਛਾਲ ਕੀ ਉਪਰੇਗਾ ਜੇ ਤੇ ਯਕੀਨਨ ਡੁੱਬੇਗਾ ਇੱਕ ਤੇ ਤੈਰਨਾ ਨਹੀਂ ਆਉਂਦਾ ਦੂਸਰਾ ਭਾਰ ਬਹੁਤ ਚੱਕ ਲਿਆ ਕਬੀਰ ਜੀ ਕਹਿੰਦੇ ਕੁਝ ਲੋਕਾਂ ਦੀ ਕਹਾਣੀ ਇਸੇ ਤਰ੍ਹਾਂ ਹੈ ਇੱਕ ਤਾਂ ਸਾਡੀ ਜ਼ਿੰਦਗੀ ਦੀ ਬੇੜੀ ਹੋ ਗਈ ਹੈ ਪੁਰਾਣੀ ਉਪਰੋਂ ਵਿਕਾਰਾਂ ਨੇ ਬੁਰਾਈਆਂ ਨੇ ਪਾਪਾਂ ਨੇ ਕਰ ਦਿੱਤੇ ਨੇ ਛੇਕ ਮਾਇਆ ਦਾ ਪਾਣੀ ਪਾਪਾਂ ਦਾ ਪਾਣੀ ਰੋਜ਼ ਅੰਦਰ ਸਮਾਰਿਆ ਤੀਜਾ ਅਸੀਂ ਬਹੁਤ ਸਾਰੀਆਂ ਬੁਰਾਈਆਂ ਵਿਕਾਰਾਂ ਵਾਸ਼ਨਾਵਾਂ ਦਾ ਪਾ ਦਿੱਤਾ ਹੈ ਭਾਰ ਹੁਣ ਕਹਿੰਦੇ ਕਿਵੇਂ ਤਰਾਂਗੇ ਇਹ ਤਾਂ ਬੇੜਾ ਡੁੱਬੇਗਾ ਹੀ ਡੁੱਬੇਗਾ ਜ਼ਿੰਦਗੀ ਡੁੱਬੇਗੀ ਲੋਕ ਰੋਜ਼ ਡੁਬਰੇ ਨੇ ਆਪਾਂ ਸਵੇਰੇ ਬਚਨ ਸੰਝਾ ਕੀਤਾ ਸੀ ਸੁਦਰ ਰਹਿਰਾਜ ਸਾਹਿਬ ਜੀ ਅੱਪਾ ਰੋਜ਼ ਪੜ੍ਹਦੇ ਹਾਂ ਤਿਤ ਸਰ ਵਰੜੈ ਭਈਲੇ ਨਿਵਾਸਾ ਇੱਕ ਸਰੋਵਰ ਵਿੱਚ ਸਾਡਾ ਨਿਵਾਸ ਹੈ। ਤਿਤ ਸਰਵਰ ਡੈ ਭਈ ਲੈ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ। ਪਾਣੀ ਦਾ ਪਾਣੀ ਪਾਵਕ ਅਰਥ ਹੁੰਦਾ ਆਗਾ। ਤਿਨਹਿ ਕੀਆ ਦਾ ਅਰਥ ਹੈ ਪਰਮੇਸ਼ਰ ਵਾਹਿਗੁਰੂ ਨੇ। ਅੱਗ ਤੇ ਪਾਣੀ ਪੈਦਾ ਉਹਨੇ ਕੀਤੇ ਨੇ। ਪੰਕਜ ਮੋਹੋ ਪਗ ਨਹੀਂ ਚੱਲੇ। ਪੰਕ ਦਾ ਅਰਥ ਹੁੰਦਾ ਚਿੱਕੜ। ਮਹਾਰਾਜ ਕਹਿੰਦੇ ਬੰਦੇ ਦੇ ਪੈਰ ਫਸ ਕੇ ਚਿੱਕੜ ਜਾਂਦੇ। ਪੰਕਜ ਮੋਹੋ ਪੱਗ ਪੱਗ ਦਾ ਅਰਥ ਪੈਰ ਪੱਗ ਦਾ ਅਰਥ ਦਸਤਾਰ ਵੀ ਹੁੰਦਾ ਟਰਬਨ ਪੱਗ ਦਾ ਅਰਥ ਪੱਗ ਪੈਰ ਵੀ ਹੁੰਦਾ ਇੱਥੇ ਪੱਗ ਦਾ ਅਰਥ ਹੈ ਪੈਰ ਕਿਉਂਕਿ ਨਹੀਂ ਚੱਲ ਰਹੇ ਪੈਰ ਅੱਗੇ ਨਹੀਂ ਤੁਰ ਰਹੇ ਪੈਰ ਪੱਟਿਆ ਹੀ ਨਹੀਂ ਜਾ ਰਿਹਾ ਚਿੱਕੜ ਵਿੱਚ ਫਸ ਗਿਆ ਕਿਹੜੇ ਚਿੱਕੜ ਵਿੱਚ ਫਸ ਗਿਆ ਪੰਕਜ ਮੋਹ ਮੋਹ ਦੇ ਚਿੱਕੜ ਵਿੱਚ ਸਾਡੇ ਪੈਰ ਫਸ ਗਏ ਨਹੀਂ ਚੱਲ ਹੈ اے ਸੱਚੇ ਪਾਤਸ਼ਾਹ ਅਸੀਂ ਹੁਣ ਤੇਰੇ ਦਰ ਤੇ ਤੇਰੇ ਘਰ ਵੱਲੋਂ ਚੱਲ ਹੀ ਨਹੀਂ ਪਾ ਰਹੇ ਮੋਹ ਨੇ ਸਾਡੇ ਪੈਰਾਂ ਨੂੰ ਸੰਗਲ ਪਾ ਲਿਆ ਹੰਕਾਰ ਨੇ ਸੰਗਲ ਪਾ ਲਿਆ ਕਿਤੇ ਕ੍ਰੋਧ ਨੇ ਸੰਗਲ ਪਾ ਲਿਆ ਸਾਨੂੰ ਅੱਗੇ ਨਹੀਂ ਤੁਰਨ ਦੇ ਰਿਹਾ ਇਹ ਚਿੱਕੜ ਬਣ ਗਿਆ ਸਾਰਾ ਕੁਝ ਹਮ ਦੇਖਾ ਤਹ ਡੁੱਬਿਆ ਲਿਆ ਮਹਾਰਾਜ ਕਹਿੰਦੇ ਮੈਂ ਵੇਖ ਰਿਹਾ ਰੋਜ਼ਾਨਾ ਲੱਖਾਂ ਹਜ਼ਾਰਾਂ ਦੀ ਗਿਣਤੀ 'ਚ ਲੋਕ ਇਸ ਮੋਹ ਮਾਇਆ ਦੇ ਚਿੱਕੜ 'ਚ ਡੁੱਬ ਰਹੇ ਨੇ ਪੈਰ ਤਸ ਗਏ ਦੇਖੋ ਪਾਣੀ 'ਚ ਚੱਲਣਾ ਥੋੜਾ ਜਿਹਾ ਕਠਿਨ ਹੁੰਦਾ ਹੈ ਪਾਣੀ ਲੱਕ ਤੱਕ ਹੋਵੇ ਬੰਦਾ ਚੱਲੋ ਹੌਲੀ ਹੌਲੀ ਕੋਸ਼ਿਸ਼ ਕਰਕੇ ਚਾਰ ਕਦਮ ਜ਼ੋਰ ਲਾ ਕੇ ਨਿਕਲ ਜਾਂਦਾ ਹੈ ਜਿੱਕੜ ਹੋਵੇ ਤੇ ਬਹੁਤ ਮੁਸ਼ਕਲ ਨਾਲ ਇੱਕ ਦੋ ਕਦਮ ਤੁਰ ਹੋਏਗਾ ਪਰ ਜੇ ਬੰਦਾ ਦਲਦਲ ਵਿੱਚ ਫਸ ਜਾਏ ਉੱਥੇ ਤੁਰ ਨਹੀਂ ਹੁੰਦਾ ਬਲਕਿ ਉਹਦੇ ਵਿੱਚ ਬੰਦਾ ਤਸਦਾ ਤਸਦਾ ਡੁੱਬ ਕੇ ਖਤਮ ਹੋ ਜਾਂਦਾ ਹੈ ਮਹਾਰਾਜ ਜੀ ਕਹਿੰਦੇ ਹੁਣ ਸੋਚੋ ਜਿਹੜਾ ਬੰਦਾ ਮੋਹ ਦੀ ਦਲਦਲ 'ਚ ਫਸ ਗਿਆ ਉਹ ਕਦੋਂ ਪਾਰ ਹੋਏਗਾ ਉੱਥੇ ਤੁਰ ਹੀ ਨਹੀਂ ਪਾਰਿਆ ਪੰਕਜ ਮੋਹੋ ਪੱਗ ਨਹੀਂ ਚੱਲਿਆ ਤੁਰ ਹੀ ਨਹੀਂ ਰਿਹਾ ਗੁਰੂ ਵਾਲੇ ਪਾਸੇ ਪੈਰ ਨਹੀਂ ਤੁਰ ਰਿਹਾ ਬਾਣੀ ਵਾਲੇ ਪਾਸੇ ਨਹੀਂ ਤੁਰ ਰਿਹਾ ਸੇਵਾ ਵਾਲੇ ਪਾਸੇ ਨਹੀਂ ਤੁਰ ਰਿਹਾ ਕਿਉਂ ਕਾਰਨ ਕੀ ਕਹਿੰਦੇ ਆ ਵਿਕਾਰ ਮੋਹ ਮਾਇਆ ਇਹ ਨਹੀਂ ਤੁਰੰਦੇਰੀ ਹੁਣ ਕਬੀਰ ਜੋ ਇਹ ਗੱਲ ਕਹਿ ਰਿਹਾ ਹੈ ਕਹਿੰਦੇ ਸਾਰਾ ਕੁਝ ਕਰਕੇ ਵੇਖ ਲਿਆ ਗੱਲ ਨਹੀਂ ਬਣੀ ਥੱਕ ਕੇ ਹਾਰ ਕੇ ਤੇਰੇ ਚਰਨਾਂ ਚ ਬੇਨਤੀ ਕੀਤੀ ਹੈ ਕਿ ਰਾਖ ਰਖ ਮੇਰੇ ਬਿਠੁਲਾ ਜਨ ਸ਼ਰਨ ਤੁਮਾਰੀ ਮੈਂ ਸਮਰਪਣ ਕਰ ਦਿੱਤਾ ਆਪਣਾ ਆਪਾ ਛੁਕਾ ਦਿੱਤਾ ਆਪਣੀ ਮਾਣ ਵਡਿਆਈ ਧਨ ਦੌਲਤ ਸੱਤਾ ਤਾਕਤ ਸਾਰੀਆਂ ਛੱਡ ਦਿੱਤੀਆਂ ਹੁਣ ਤੂੰ ਆਪਣੀ ਕਿਰਪਾ ਬਖਸ਼ਿਸ਼ ਨਾਲ ਮੈਨੂੰ ਥਾਰ ਗਾਇਆ ਮੋਕੋ ਤਾਰ ਲੈ ਰਾਮਾ ਤਾਰ ਲੈ ਮੈਂ ਅਜਾਨ ਜਨ ਤਰ ਬਿਨ ਜਾਣੋ ਬਾਪ ਬੀਠੂ ਲਾ ਬਾਹਾਂ ਦੇ ਨਾਮਦੇਵ ਜੀ ਉਹਨਾਂ ਨੇ ਵੀ ਗੱਲ ਕਹੀ ਮੇਰੇ ਬਿੱਟਲ ਬਾਪ ਭਾਗ ਵਾਈਗੁਰੂ ਜੀ ਕਿਰਪਾ ਕਰੋ ਕਹਿੰਦੇ ਮੈਨੂੰ ਤਾਰ ਲਓ ਮੇਰੇ ਕੋਲ ਮਤ ਹੈ ਹੀ ਨਹੀਂ ਸੋਝੀ ਹੈ ਹੀ ਨਹੀਂ ਮੈਂ ਇਸ ਭਵ ਸਾਗਰ ਤੋਂ ਤਰ ਕੇ ਪਾਰ ਹੋ ਸਕਾਂ ਤਰਨ ਦਾ ਅਰਥ ਹੁੰਦਾ ਹੈ ਪਾਣੀ ਵਿੱਚ ਡੁੱਬਣ ਤੋਂ ਬਚ ਜਾਣਾ ਦੇਖੋ ਜਿਹੜਾ ਬੰਦਾ ਡੁੱਬ ਗਿਆ ਉਹ ਵੀ ਪਾਣੀ ਚ ਹੈ ਜਿਹੜਾ ਤੈਰ ਰਿਹਾ ਉਹ ਵੀ ਪਾਣੀ ਚ ਹੈ ਹਨ ਦੋਨੇ ਪਾਣੀ ਚ ਇੱਕ ਕੋਲ ਝੁਗਤੀ ਨਹੀਂ ਉਹਨੂੰ ਸਮਝ ਨਹੀਂ ਉਹਨੂੰ ਤੈਰਨਾ ਨਹੀਂ ਆਉਂਦਾ ਡੁੱਬ ਗਿਆ ਪਰ ਜਿਹਨੂੰ ਝੁਗਤੀ ਮਿਲ ਗਈ ਉਹ ਪਾਣੀ ਦੇ ਵਿੱਚ ਖੇਡ ਰਿਹਾ ਪਾਣੀ ਦਾ ਆਨੰਦ ਮਾਣ ਰਿਹਾ ਉਹ ਨਹੀਂ ਡੁੱਬ ਰਿਹਾ ਇਹਦਾ ਅਰਥ ਹੈ ਗੁਰੂ ਸਭ ਕਹਿੰਦੇ ਵੀ ਸੰਦੇ ਕੋਲ ਝੁਗਤੀ ਹੋਵੇ ਨਾ ਮਾਇਆ ਦੇ ਵਿੱਚ ਤੈਰਨ ਦੀ ਫਿਰ ਮਾਇਆ ਕੁਝ ਨਹੀਂ ਕਹਦੀ ਪਾਣੀ ਨਹੀਂ ਡੋਬਦਾ ਜਿਹਨਾਂ ਨੂੰ ਤੈਰਨਾ ਆਉਂਦਾ ਹੈ ਉੱਧਰ ਪਾਣੀ ਚ ਇਧਰੋਂ ਡੁੱਬਦੇ ਉਧਰ ਨਿਕਲ ਜਾਂਦੇ ਉਧਰੋਂ ਡੁੱਬਦੇ ਇਧਰ ਨਿਕਲ ਜਾਂਦੇ ਆ ਇੱਥੋਂ ਦਾ ਤੇ ਪਤਾ ਨਹੀਂ ਤੁਸੀਂ ਵੇਖਿਆ ਹੋਣਾ ਆਪਣੇ ਜਦੋਂ ਆਪ ਆਪਣੇ ਦੇਸ਼ ਖਾਸ ਤੌਰ ਤੇ ਪੰਜਾਬ ਦੇ ਵਿੱਚ ਉਹਨਾਂ ਇਲਾਕਿਆਂ 'ਚੋਂ ਨਿਕਲਦੇ ਆ ਜਿੱਥੇ ਨਹਿਰਾਂ ਚੱਲਦੀਆਂ ਨੇ 10 10 12 12 ਸਾਲ ਦੇ ਬੱਚੇ ਬਲਕਿ ਕਈ ਤੇ ਤੋਂ ਵੀ ਨਿੱਕੀ ਉਮਰ ਦੇ ਹੁੰਦੇ ਨੇ ਉਹ ਉਹ ਪੁਲ ਜਿਹਦੇ ਉੱਪਰੋਂ ਬੱਸਾਂ ਜਾਂਦੀਆਂ ਨੇ ਉੱਥੋਂ ਘੱਟੋ ਘੱਟ 15 20 ਫੁੱਟ ਤੇ ਪਾਣੀ ਸ਼ੁਰੂ ਹੁੰਦਾ ਤੇ ਉਸ ਤੋਂ ਬਾਅਦ ਉਹ ਨਹਿਰ ਦੀ ਡੂੰਘਾਈ ਹੁੰਦੀ ਹੈ 20 ਫੁੱਟ 25 ਫੁੱਟ 30 ਫੁੱਟ ਪਾਵੋਤੀ 35 40 ਫੁੱਟ ਤੋਂ ਛਾਲ ਮਾਰਦੇ ਨੇ ਨਹਿਰ ਦੇ ਵਿੱਚ ਚੱਲ ਰਹੇ ਪਾਣੀ 'ਚ ਵਹਾਅ ਬਹੁਤ ਤੇਜ਼ ਹੈ ਤੇ ਇੰਨੀ ਫੁਰਤੀਲੀ ਨਾਲ 5-7 ਮਿੰਟ 'ਚ ਇੱਧਰ ਛਾਲ ਮਾਰਦੇ ਉੱਧਰ ਨਿਕਲ ਜਾਂਦੇ ਉੱਧਰ ਮਾਰਦੇ ਉੱਧਰ ਨਿਕਲ ਜਾਂਦੇ ਹੱਦ ਹੋ ਗਈ ਹੈ ਆਮ ਬੰਦੇ ਨੂੰ ਉਹਦੇ ਕਿਨਾਰੇ ਤੇ ਖੜਨ ਤੋਂ ਵੀ ਡਰ ਲੱਗਦਾ ਹੈ ਪਾਣੀ ਦੇਖ ਕੇ ਲੋਕਾਂ ਨੂੰ ਚੱਕਰ ਆ ਜਾਂਦੇ ਨੇ ਹੁਣ ਉਹ ਕੀ ਹੈ ਉਹਦੇ ਕੋਲ ਆ ਗਈ ਯੁਗਤੀ ਪਾਣੀ ਦੇ ਨਾਲ ਤਾਲਮੇਲ ਬਣਾ ਲਿਆ ਆਪਣੇ ਆਪ ਨੂੰ ਪਾਣੀ ਨੂੰ ਸਮਰਪਿਤ ਕੀਤਾ ਜਿੱਥੇ ਵਿਰੋਧ ਕੀਤਾ ਪਾਣੀ ਨੂੰ ਡੋਬ ਦਿੱਤਾ ਜਦੋਂ ਸਮਰਪਿਤ ਕੀਤਾ ਝੁਗਤੀ ਸਿੱਖ ਲਈ ਪਾਣੀ ਨਾਲ ਤਾਲਮੇਲ ਬਣ ਕੇ ਉਹਨੇ ਕੁਝ ਨਹੀਂ ਕਿਹਾ ਬੰਦਾ ਤੈਰਨ ਲੱਗ ਪਿਆ ਤਾਲਮੇਲ ਬਣਾਉਣਾ ਸੀ ਸੱਚ ਨਾਲ ਜਿਨੇ ਮਾਇਆ ਦਾ ਸਾਗਰ ਬਣਾਇਆ ਤਾਲਮੇਲ ਬਣ ਜਾਏ ਭਾਵ ਮਾਇਆ ਦੀ ਸਮਝ ਆ ਜਾਏ ਤਾਲਮੇਲ ਬਣ ਜਾਏ ਸਮਝ ਆ ਜਾਏ ਝੁਗਤੀ ਆ ਜਾਏ ਤੇ ਲੋਕ ਤੈਰ ਰਹੇ ਨੇ ਮਾਇਆ ਦਾ ਆਨੰਦ ਵੀ ਲੈ ਰਹੇ ਆ ਉਹਨੇ ਡੋਬਦੀ ਹਰ ਅਰਥ ਜੋ ਖਰਚ ਦੇ ਦੇਂਦੇ ਸੁਖ ਪਾਇਆ ਗੁਰਮੁਖ ਸਭ ਪਵਿੱਤ ਹੈ ਧਨ ਸੰਪੈ ਮਾਇਆ ਮਹਾਰਾਜ ਕਹਿੰਦੇ ਗੁਰਮੁਖਾਂ ਨੂੰ ਮਾਇਆ ਕੁਛ ਨਹੀਂ ਕਹਿੰਦੀ ਇਹ ਮਾਇਆ ਧਾਰੀਆਂ ਨੂੰ ਮਨਮੁਖਾਂ ਨੂੰ ਕਹਿੰਦੀ ਹੈ ਉਹਨਾਂ ਨੂੰ ਡੋਬਦੀ ਹੈ ਲੋਭ ਲਾਲਚ ਉਹਨਾਂ ਅੰਦਰ ਪੈਦਾ ਹੁੰਦਾ ਹੈ ਮਾਇਆ ਦਾ ਹੰਕਾਰ ਉਹਨਾਂ ਅੰਦਰ ਪੈਦਾ ਹੁੰਦਾ ਹੈ ਸੰਸਾਰੀ ਬੰਦਾ ਜਦੋਂ ਹਜ਼ਾਰਾਂ ਤੋਂ ਲੱਖਾਂ ਕਰੋੜਾਂ ਤੱਕ ਪਹੁੰਚਦਾ ਹੈ ਉਹ ਕਹਿੰਦਾ ਮੇਰੇ ਵਰਗਾ ਤੇ ਬੰਦਾ ਹੀ ਕੋਈ ਨਹੀਂ ਮੇਰੇ ਬਰਾਬਰ ਤਾਂ ਕੋਈ ਨਹੀਂ ਹੈ ਮੈਂ ਵੱਡਾ ਮੈਂ ਅਮੀਰ ਮੈਂ ਤਕੜਾ ਮੈਂ ਸਿਆਣਾ ਪਰ ਜਦੋਂ ਮਾਇਆ ਗੁਰਮੁਖ ਕੋਲ ਆਉਂਦੀ ਹੈ ਉਹ ਕਹਿੰਦਾ ਨਹੀਂ ਅਸੀਂ ਤਾਂ ਅੱਜ ਕੱਲ ਵੀ ਗਰੀਬ ਸਾਡ ਜੀ ਵੀ ਗਰੀਬ ਹੀ ਆਂ ਇਹ ਤੇ ਗੁਰੂ ਦੀ ਖੇਡ ਹੈ ਉਹਨੇ ਚਾਰ ਚੱਲੜਾਂ ਦੇ ਦਿੱਤੀਆਂ ਕੀ ਪਤਾ ਕੱਲੂ ਫੇਰ ਲੈ ਜਾਏ ਉਹ ਮਾਨ ਤੇ ਅਪਮਾਨ ਵਿੱਚ ਨਹੀਂ ਆਉਂਦਾ ਉਹਨੇ ਉਜਗਤੀ ਸਿੱਖ ਲਈ ਹੈ ਤਾਂ ਸਤਗੁਰੂ ਸੱਚੇ ਪਾਤਸ਼ਾਹ ਕਹਿਣ ਲੱਗੇ ਉਹਨੂੰ ਗੁਰਸਿੱਖ ਕੀ ਕਰਦਾ ਸੁੰਨੇ ਤਾੜੀ ਲਾਏਂਦਾ ਉਹ ਆਪਣੇ ਆਪ ਨੂੰ ਆਪਣੇ ਮਨ ਨੂੰ ਸੱਚ ਨਾਲ ਜੋੜ ਕੇ ਸਮਾਧੀ ਲੁੰਦਾ ਹੈ ਦੇਖੋ ਇੱਕ ਹੁੰਦੀ ਹੈ ਸਰੀਰ ਦੀ ਸਮਾਧੀ ਜਦੋਂ ਸਰੀਰ ਦੀ ਸਮਾਧੀ ਲਾਉਨੇ ਆਂ ਕਈ ਵਾਰੀ ਸਮਾਧੀ ਲਾ ਕੇ ਲੋਕ ਅੱਖਾਂ ਮੀਚ ਕੇ ਬੈਠਦੇ ਨੇ ਸਰੀਰ ਆਪਣਾ ਸੁਚੇਤ ਸਾਵਧਾਨ ਰੱਖਦੇ ਆਂ ਨੀਂਦ ਆ ਜਾਂਦੀ ਹੈ ਤੇ ਤਨ ਕਈ ਵਾਰੀ ਪੀੜ ਕਰਦਾ ਹੈ ਗੋਡੇ ਦੁਖਣ ਲੱਗ ਜਾਂਦੇ ਆਂ ਲੱਕ ਦੁਖ ਸਕਦਾ ਹੈ ਪੇਟ ਚ ਪ੍ਰੋਬਲਮ ਆ ਸਕਦੀ ਹੈ ਸਿਰ ਭਾਰਾ ਹੋ ਜਾਂਦਾ ਹੈ ਤੇ ਫਿਰ ਬੰਦੇ ਦਾ ਧਿਆਨ ਸਰੀਰ ਵੱਲ ਜਾਏਗਾ ਫਿਰ ਮਾਇਆ ਵੱਲ ਜਾਏਗਾ ਫਿਰ ਸੋਚੇਗਾ ਵੀ ਕਿਉਂ ਮੈਂ ਇਹ ਕੰਮ ਕਰ ਲਿਆ ਕਿਉਂ ਔਖਾ ਹੋ ਰਿਆਂ ਗੱਲ ਤੇ ਬਣ ਨਹੀਂ ਰਹੀ ਬੜਾ ਕੁਝ ਮਹਾਰਾਜ ਕਹਿੰਦੇ ਸਰੀਰ ਨੂੰ ਦੁੱਖ ਦੇ ਨਾਲ ਕੁਝ ਨਹੀਂ ਬੰਨਣਾ ਆਪਣੇ ਮਨ ਦੀ ਸਮਾਧੀ ਲਾ ਲਓ ਸਮਾਧੀ ਦਾ ਅਰਥ ਹੈ ਮਨ ਨੂੰ ਇਕਾਗਰ ਕਰ ਲਓ ਮਨ ਨੂੰ ਜੋੜ ਲਓ ਮਨ ਨੂੰ ਗੁਰੂ ਦੇ ਦੱਸੇ ਰਾਹ ਤੇ ਤੋਰ ਲਓ ਇਹ ਤੁਹਾਡੀ ਸਮਾਧੀ ਹੈ ਸੁੰਨੇ ਤਾੜੀ ਲਾਇੰਦਾ ਪਰਮੇਸ਼ਰ ਨੇ ਵੀ ਤਾੜੀ ਲਾਈ ਹੈ ਸਮਾਧੀ ਲਾਈ ਹੈ ਪਰ ਉਹਨੇ ਸਾਡੇ ਵਾਂਗ ਨਹੀਂ ਲਾਈ ਹੈ ਸਮਾਧੀ ਦਾ ਅਰਥ ਇਹ ਹੀ ਬਣਿਆ ਨਾ ਇਕਾਗਰ ਚੀਜ਼ ਤੋਂ ਨਾ ਕਨਸੈਂਟਰੇਟ ਹੋਣਾ ਆਪਣੇ ਆਪ ਆਪਣੀ ਸੋਚ ਨੂੰ ਮਨ ਨੂੰ ਸਾਰੇ ਫੁਰਨਿਆਂ ਤੋਂ ਰੋਕ ਕੇ ਆਪਣੇ ਆਪ ਨਾਲ ਜੋੜ ਦੇਣਾ ਕਹਿੰਦੇ ਗੁਰਮੁਖ ਤੇ ਸਮਾਧੀ ਜਿਉਂਦੇ ਜੀ ਲਾ ਲੈਂਦਾ ਹੈ ਭਾਈ ਮਤੀਦਾਸ ਜੀ ਨੇ ਸਮਾਧੀ ਲਾ ਲਈ ਆਰੇ ਦੇ ਥੱਲੇ ਹੱਦ ਹੋ ਗਈ ਆਰਾ ਸਮਾਧੀਆਂ ਤੋੜ ਦਿੰਦਾ ਨਿੱਕਾ ਜਿਹਾ ਦੁੱਖ ਸਾਡੇ ਤਨ ਤੇ ਆ ਜਾਏ ਕੱਟ ਲੱਗ ਜਾਏ ਟੱਕ ਲੱਗ ਜਾਏ ਹੱਥ ਬਾਹ ਕੱਟਿਆ ਜਾਏ ਖੂਨ ਵਗ ਤੁਰੇ ਸਾਰਾ ਕੁਝ ਭੁੱਲ ਜਾਂਦਾ ਹੈ ਬੰਦੇ ਦਾ ਸਾਰਾ ਧਿਆਨ ਤਨ ਤੇ ਦੁੱਖ ਤੇ ਆ ਜਾਂਦਾ ਹੈ ਸ਼ਰੀਰ ਦੇ ਦਰਦ ਤੇ ਚਲਾ ਜਾਂਦਾ ਹੈ ਭਾਈ ਮਤੀਦਾਸ ਜੀ ਨੇ ਨਾ ਦੁੱਖ ਮਹਿਸੂਸ ਕੀਤਾ ਨਾ ਦਰਦ ਮਹਿਸੂਸ ਕੀਤਾ ਲਹੂ ਡੁੱਲ ਰਿਹਾ ਸ਼ਰੀਰ ਤੋਂ ਫਾੜ ਹੋ ਗਿਆ ਪਰ ਸਮਾਧੀ ਨਹੀਂ ਟੁੱਟੀ ਮਨ ਨਹੀਂ ਟੁੱਟਿਆ ਮਨ ਗੁਰੂ ਸ਼ਬਦ ਨਾਲ ਗੁਰੂ ਚਰਨਾਂ ਨਾਲ ਜੁੜਿਆ ਰਿਹਾ ਇਹ ਹੈ ਸੁੰਨੇ ਤਾੜੀ ਲਹੈਂ ਦਾ ਜਦੋਂ ਮਨ ਉਸ ਪਰਮੇਸ਼ਰ ਦੇ ਹੁਕਮ ਚ ਉਹਦੇ ਭਾਣੇ ਚ ਚੱਲਦਾ ਹੈ ਉਹਦੇ ਨਾਲ ਸੁਰਤ ਜੁੜਦੀ ਹੈ ਕਹਿੰਦੇ ਸੁੰਨ ਸਮਾਧੀ ਅਵਸਥਾ ਬਣਦੀ ਹੈ